ਕਿਸਾਨਾਂ ਦੀ ਕਾਲ ਉੱਤੇ ਪੰਜਾਬ ਬੰਦ ਕਰਕੇ ਕਈ ਲੋਕ ਹੋਏ ਨੇ ਖੱਜਲ। ਦੱਸ ਦਈਏ, ਭਾਂਜੇ ਦੀ ਮੌਤ ਤੋਂ ਬਾਅਦ ਕਿਸਾਨਾਂ ਅੱਗੇ ਤਰਲੇ ਲੈਂਦਾ ਦਿਸਿਆ ਹੈ ਪਰਿਵਾਰ। ਕੁਝ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਕੀਤੇ ਗਏ ਪੰਜਾਬ ਬੰਦ ਦੇ ਚੱਲਦਿਆਂ ਸੌ ਤੋਂ ਵੱਧ ਟ੍ਰੇਨਾਂ ਰੱਦ ਹੋਈਆਂ ਹਨ ਅਤੇ ਕਿਸਾਨਾਂ ਨੇ ਵੱਖ-ਵੱਖ ਥਾਵਾਂ ਤੇ ਸੜਕਾਂ ਜਾਮ ਵੀ ਕੀਤੀਆਂ ਨੇ। ਇਸ ਦੇ ਨਾਲ ਹੀ ਬਾਜ਼ਾਰਾਂ ਵਿੱਚ ਦੁਕਾਨਾਂ ਬੰਦ ਰੱਖੀਆਂ ਜਾ ਰਹੀਆਂ ਨੇ ਅਤੇ ਇਸ ਦੇ ਨਾਲ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੋਮਵਾਰ ਨੂੰ ਪੰਜਾਬ ਬੰਦ ਕਰਨ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਸਾਡੇ ਕੋਲ ਇੱਕ ਬੇਵਸ ਪਰਿਵਾਰ ਦੀ ਫੁਟੇਜ ਮਿਲੀ ਹੈ, ਜਿਸ 'ਚ ਪਰਿਵਾਰ ਆਪਣੇ ਭਾਂਜੇ ਨੂੰ ਮਿਲਣ ਲਈ ਤਰਲੇ ਲੈ ਰਿਹਾ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਉਹਨਾਂ ਦੇ ਭਾਂਜੇ ਦੀ ਸਵੇਰੇ ਹੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ ਅਤੇ ਉਹ ਆਪਦੇ ਭਾਂਜੇ ਨੂੰ ਮਿਲਣ ਵਾਸਤੇ ਪਟਿਆਲਾ ਜਾਣਾ ਚਾਹੁੰਦੇ ਨੇ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨ ਮਜ਼ਦੂਰ ਏਕਤਾ ਨੂੰ ਬੇਨਤੀ ਵੀ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੀ ਮੰਗ ਨੂੰ ਸੁਣਿਆ ਜਾਵੇ ਤੇ ਉਹਨਾਂ ਨੂੰ ਲੰਘਣ ਦੀ ਇਜਾਜ਼ਤ ਦਿੱਤੀ ਜਾਵੇ। ਇਸ ਦੇ ਨਾਲ ਹੀ ਦੇਖਦੇ ਹਾਂ ਆਪਾਂ ਪੂਰੀ ਗੱਲਬਾਤ, ਸੁਣਦੇ ਹਾਂ ਕੀ ਕਿਹਾ।
ਜੀ ਬੋਲੋ।
ਹਾਂਜੀ ਭਾਈ, ਦੇਖੋ ਆਪਣੇ ਭਾਣਜੇ ਦੀ ਡੈਥ ਹੋ ਗਈ ਹੈ, ਸਤਾਰਾਂ ਸਾਲ ਉਮਰ ਹੈ ਤੇ ਪਿੱਛੇ ਤੋਂ ਘੱਟੋ ਘੱਟ ਅਸੀਂ ਸੌ ਕਿਲੋਮੀਟਰ ਦਾ ਸਫ਼ਰ ਕਰਨਾ, ਕੋਈ ਰਸਤਾ ਹੀ ਨਹੀਂ ਮਿਲਦਾ।
ਜੀ।
ਦੱਸੋ ਅਸੀਂ ਜਾਈਏ ਕਿੱਥੇ? ਗੱਡੀ ਹੈ, ਫੈਮਿਲੀ ਹੈ ਸਾਰੀ ਨਾਲ ਬੈਠੀ ਹੈ।
ਕਿੱਥੇ ਗੱਡੀ ਹੈ ਤੁਹਾਡੀ?
ਆਹ ਗੱਡੀ ਹੈ ਦੇਖੋ, ਭਾਣਜੇ ਦੀ ਡੈਥ ਹੋ ਗਈ ਹੈ।
ਪੰਜ ਦੀ ਡੈਥ ਹੋ ਗਈ ਤੁਹਾਡੀ? ਠੀਕ ਹੈ, ਠੀਕ ਹੈ। ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੰਮੀ ਆ, ਦਾਦੀ ਹੈ, ਪ੍ਰਾਹੁਣਾ ਹੈ।
ਜੀ।
ਹਾਂ ਕਰੇ
ਹਾਂਜੀ ਬੇਬੇ, ਕੀ ਹੋ ਗਿਆ ਜੀ?
ਹਾਂਜੀ, ਦੋਤਾ ਜੀ ਮੇਰਾ।
ਭਾਣਜੇ ਦੱਸੋ
ਹਾਂਜੀ,
ਦੋਤਾ ਮੁੱਕ ਗਿਆ ਵੀਰ ਜੀ ਮੇਰਾ ਅਟੈਕ ਹੋ ਕੇ।
ਠੀਕ ਹੈ ਜੀ। ਤੁਹਾਨੂੰ ਪਤਾ ਵੀ ਅੱਜ ਪੰਜਾਬ ਬੰਦ ਸੀਗਾ, ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ।
ਅਟੈਕ ਹੋ ਗਿਆ।
ਨਾ
ਹੁਣ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨੇ? ਕੀ ਕੀ ਚੱਕਰ ਪੈ ਰਿਹਾ?
ਉਹ ਰਸਤਾ ਬੰਦ ਆ ਭਾਜੀ, ਕਿੱਧਰੋਂ ਜਾਈਏ ਕਿੱਧਰ ਨੂੰ ਦੱਸੋ?
ਰਸਤਾ ਬੰਦ ਜੀ, ਜਾਈਏ ਕਿੱਧਰ ਨੂੰ ਵੀਰ ਜੀ ਅਸੀਂ?
ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ?
ਪਟਿਆਲੇ ਪਹੁੰਚਣਾ ਬਾਈ ਜੀ।
ਠੀਕ ਹੈ। ਕੀ ਕਿਵੇਂ ਡੈਥ ਕਿਵੇਂ ਹੋ ਗਈ, ਕੀ ਗੱਲਬਾਤ ਹੋ ਗਈ?
ਬਿਮਾਰ ਸੀਗੇ, ਅਟੈਕ ਹੋ ਗਿਆ।
ਅੱਛਾ ਜੀ, ਠੀਕ ਹੈ।
ਹਾਂ
ਤੁਸੀਂ ਕੋਸ਼ਿਸ਼ ਕਰੋ, ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ।
ਚਲੋ ਆਜੋ।
ਜੀ।
ਭਾਈ ਤੁਸੀਂ ਗੱਡੀ ਲਿਆਓ ਯਾਰ, ਬਾਈ ਕਰਵਾਈ ਮੜਾ ਯਾਰ।
ਤੁਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰੋ ਨਾ।
ਕਿਹੜਾ ਪ੍ਰਧਾਨ ਬਾਬਾ ਜੀ? ਆਪਣਾ ਭਾਣਾ ਸਾਹਿਬ ਦੀ ਡੈਥ ਹੋ ਗਈ, ਪਹਿਲੇ ਬੜੀ ਦੂਰ ਤੋਂ ਆ ਰਿਹਾ, ਪਟਿਆਲਾ ਜਾਣਾ ਆ।
ਉਧਰ ਪ੍ਰਧਾਨ ਜੀ ਨਾਲ ਗੱਲ ਕਰ ਲਓ।
ਮੈਂ ਦੇਖੋ ਫੋਟੋ ਦਿਖਾਣਾ ਜਾਣਾ।
ਕਢਾ ਲਓ।
ਅੱਜ ਗੱਡੀ ਆ ਖੜੀ ਆ, ਪਹਿਲੇ ਬਹੁਤ
ਕੱਢਣਾ ਕਿੱਥੇ ਆ ਬੋਲ।
ਇੱਧਰ ਨੇ ਪ੍ਰਧਾਨ ਜੀ, ਉੱਧਰ ਗੱਲ ਕਰੋ ਤੁਸੀਂ। ਕਿਸਾਨਾਂ ਦੇ ਪ੍ਰਧਾਨ ਇੱਧਰ ਨੇ, ਉੱਧਰ ਗੱਲਬਾਤ ਕਰੋ ਤੁਸੀਂ ਅੱਗੇ ਜਾ ਕੇ।
ਕਿੱਥੇ ਆ ਗੱਡੀ?
ਗੱਡੀ ਆ ਖੜੀ ਹੈ ਪਿੱਛੇ।
ਫਿਰ ਲਿਆ ਯਾਰ ਇੱਧਰੋਂ।
ਕਿੱਧਰੋਂ ਹੀ
ਕਿੱਧਰ ਆ? ਇੱਧਰ ਦੀ ਲਿਆ, ਇੱਧਰ ਦੀ ਲਿਆ, ਉਰੋਂ ਦੀ, ਇੱਧਰ ਦੀ ਲਿਆ ਵੀਰੇ। ਆ ਉਰੋਂ ਦੀ, ਉੱਥੋਂ ਹੀ ਇੱਧਰ ਦੀ ਲਿਆ, ਆ ਉਰੋਂ ਦੀ ਲਿਆ,
ਜਾਣਾ ਕਿੱਧਰ ਹੈ ਬਾਈ? ਪਟਿਆਲੇ ਜਾਣਾ ਹੈ?
ਪਟਿਆਲੇ ਜਾਣਾ ਬਾਈ ਜੀ, ਪਟਿਆਲੇ ਜਾਣਾ।
ਇੱਧਰਲੇ ਪਾਸੇ ਦੀ ਲਿਆ,
ਪਟਿਆਲੇ ਜਾਣਾ ਹੈ?
ਹਾਂ, ਪਟਿਆਲੇ ਜਾਣਾ।
ਸੋ ਦੇਖ ਸਕਦੇ ਹੋ ਜੀ, ਇਹਨਾਂ ਦੇ ਭਾਣਜੇ ਦੀ ਡੈਥ ਹੋ ਚੁੱਕੀ ਹੈ।
ਇੱਧਰ ਦੀ ਲਿਆ। ਚੰਗਾ ਵੀਰੇ, ਉੱਥੋਂ ਜਾ ਕੇ ਨਾ ਇੱਧਰ ਦੀ ਲਿਆ।
ਹਾਂ।
ਆਹ ਪੈਟਰੋਲ ਪੰਪ ਵਾਲੇ ਲਵੀ ਉਹ ਕਢਾਉਣਾ ਮੈਂ।
ਸੋ ਜਿਹੜਾ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ, ਉਹ ਜਾਮ ਕੀਤਾ ਗਿਆ ਹੈ।
ਕੋਈ ਨਾ ਕਰ
ਤੀਹ ਤਰੀਕ ਦਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ। ਸੋ ਬਾਈ ਹੋਰਾਂ ਨੂੰ ਐਮਰਜੈਂਸੀ ਆਈ ਪਈ ਹੈ ਪੂਰੀ। ਸੋ ਦੇਖ ਸਕਦੇ ਹੋ, ਗੱਡੀ ਲੰਘਣ ਦੀ ਜਗ੍ਹਾ ਨਹੀਂ ਬਿਲਕੁਲ ਵੀ ਹੈਗੀ, ਟਰਾਲੀਆਂ ਲਗਾ ਦਿੱਤੀਆਂ ਗਈਆਂ ਨੇ। ਸੋ ਬਾਈ ਹੁਣ ਸਰਵਿਸ ਲੇਨ ਤੋਂ ਗੱਡੀ ਘੁਮਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਬਹੁਤ ਹੀ ਜ਼ਿਆਦਾ ਐਮਰਜੈਂਸੀ ਜਿਹੜੀ ਹੈਗੀ ਹੈ, ਭਾਣਜੀ ਦੀ ਡੈਥ ਹੋ ਚੁੱਕੀ ਹੈ ਇਹਨਾਂ ਦੀ।
ਉੱਥੋਂ ਮੋੜ ਲਈ, ਇੱਧਰ ਦੀ ਆਇਆ, ਮੂਹਰੇ ਖੜੇ ਆ।
ਡੈਥ ਹੋ ਗਈ ਹੈ ਯਾਰ ਵੀਰੇ ਭਾਣ।
ਚੱਕ ਲੈ, ਚੱਕ ਲੈ, ਲਿਆ ਲਿਆ ਗੱਡੀ।
ਉਹਨਾਂ ਦੀ ਨੂੰਹ ਰਾਣੀ ਨੇ, ਉਹਨਾਂ ਦੇ ਪੋਤੇ ਨੇ ਜਿਸ ਤਰ੍ਹਾਂ ਬੋਲਿਆ, ਅਪੀਲ ਕੀਤੀ ਹੈ ਤੇ ਹੁਣ ਸੱਚੀ ਇਹ ਲੱਗਦਾ, ਸਾਰੇ ਆਮ ਲੋਕਾਂ ਨੂੰ ਵੀ ਪਤਾ ਲੱਗਦਾ ਵੀ ਜਗਜੀਤ ਸਿੰਘ ਡੱਲੇਵਾਲ ਡੇਲੀ, ਜਿਵੇਂ ਆਪਾਂ ਕਹਿੰਦੇ, ਸ਼ੇਰ ਕਰਕੇ ਉਹ ਸ਼ਹੀਦੀ ਵੱਲ ਜਾ ਰਿਹਾ ਹੈ ਤੇ ਇਹ ਸਾਨੂੰ ਸਾਰੇ।